ਜੜੀ ਬੂਟੀਆਂ ਬਾਰੇ ਲੋਕਾਂ ਨੂੰ ਜਾਣੂ ਕਰਾਉਣਾ, ਤੁਸੀਂ ਜੜੀ ਬੂਟੀਆਂ ਦਾ ਗਿਆਨ ਦਿਓ ਜੀ, ਕਿਹੜੀ ਕਿਹੜੀ ਜੜੀ ਬੂਟੀ ਆ, ਕੀ ਕੰਮ ਆਉਂਦੀ ਆ, ਦਿਖਾ ਦਿਓ ਅੱਜ ਤਾਂ ਕਿ ਕਿਸੇ ਲੋੜਵੰਦ।
ਆਹ ਲਓ ਜੀ, ਇਹ ਹੈਗੀ ਹੈ ਜੀ ਅਮ, ਗੁੜਮਾਰ ਬੂਟੀ ਆਹ ਰੱਖੀ ਇੱਧਰ।
ਗੁੜਮਾਰ ਬੂਟੀ ਆ ਜੀ, ਦੇਖ ਲਓ, ਇਹ ਸ਼ੂਗਰ ਵਗੈਰਾ 'ਚ ਵੀ ਵਧੀਆ।
ਹਾਂਜੀ। ਹਾਂ ਜੀ, ਸ਼ੂਗਰ ਵਗੈਰਾ 'ਚ ਪਾਈ ਜਾਂਦੀ ਹੈ ਜੀ।
ਹਾਂਜੀ।
ਇਹ ਇਹ ਹੈਗੇ ਜੀ ਜਾਮਣ ਗਿਟਕ।
ਜਾਮਣ ਗਿੜਕ।
ਇਹ ਵੀ ਇਹਦੇ ਵਿੱਚ ਹੀ ਸ਼ੂਗਰ ਵਾਲੇ ਨੁਕਸਾਂ 'ਚ ਵਰਤੀ ਜਾਂਦੀ ਹੈ, ਪਿਸ਼ਾਬ ਵਾਲਿਆਂ 'ਚ ਕਾਫੀਆਂ 'ਚ ਵਰਤੀ ਜਾਂਦੀ ਹੈ ਜੀ।
ਸ਼ੂਗਰ ਵਾਲੇ ਨੁਕਸੇ 'ਚ ਪੈ ਜਾਂਦੀ ਹੈ ਜੀ। ਪਿਸ਼ਾਬ ਵਾਲਿਆਂ 'ਚ, ਹੋਰ ਚੀਜ਼ਾਂ 'ਚ।
ਇਹ ਹੈਗੀ ਜੀ ਬਹੁ ਫਲੀ।
ਮਾੜੀ ਜੀ ਕੱਢ ਕੇ ਦਿਖਾ ਦਿਓ ਜੀ, ਵੈਸੇ ਹੀ ਕੋਲੋਂ ਦੇਖ ਲੈਂਦੇ ਹਾਂ, ਚਲੋ ਜੇ ਕੱਢਣ 'ਚ।
ਆਹ ਲਓ ਜੀ, ਆਹ ਬਹੁ ਫਲੀ ਹੁੰਦੀ ਹੈ ਜੀ।
ਇਹ ਬਹੁ ਫਲੀ ਆ ਜੀ।
ਹਾਂਜੀ।
ਇਹਦੇ ਕੰਮਕਾਰ ਕੀ ਕੀ ਹੁੰਦੇ ਆ ਜੀ?
ਇਹ ਠੰਡੀ ਹੁੰਦੀ ਹੈ ਜੀ, ਬਾਕੀ ਇਹ ਕਾਫੀ ਪਾਸੇ ਚੱਲਦੀ ਹੈ, ਪਿਸ਼ਾਬ ਰੋਗਾਂ 'ਚ ਵੀ ਸਾਫ਼ ਕਰਦੀ ਹੈ ਪਿਸ਼ਾਬ ਨੂੰ, ਅਤੇ ਇਹ ਸ਼ੂਗਰ 'ਚ ਵੀ ਪਾਈ ਜਾਂਦੀ ਹੈ, ਇਹ ਹੋਰਾਂ ਨੁਕਸਿਆਂ 'ਚ ਵੀ ਪੈਂਦੀ ਹੈ। ਇਹ ਮਤਲਬ ਵਧੀਆ ਤਾਕਤ ਵਾਲੀ ਚੀਜ਼ ਹੈ।
ਚਲੋ ਅਗਲੀ ਦਿਖਾ ਦਿਓ ਜੀ।
ਇਹ ਹੈਗੇ ਜੀ ਬਾੜੀ ਕਰੇਲੇ।
ਇਹ ਬਾੜ ਕਰੇਲੇ ਆ ਜੀ, ਇਹ ਤਾਂ ਤੁਹਾਨੂੰ ਸਾਫ਼ ਦਿਸ ਹੀ ਰਹੇ ਨੇ, ਨਾਲੇ ਪਤਾ ਹੀ ਆ ਤੁਹਾਨੂੰ ਕਿੱਦਾਂ ਦੇ ਹੁੰਦੇ।
ਹਾਂਜੀ। ਇਹ ਤਕਰੀਬਨ ਇਹ ਸ਼ੂਗਰ ਵਾਸਤੇ ਵਰਤੇ ਜਾਂਦੇ ਆ ਜੀ।
ਇਹ ਕੀ ਕੰਮ ਆ ਜਾਂਦਾ ਜੀ ਇਹ?
ਬਾਕੀ ਬੈਬਾਦੀ ਵਿੱਚ ਜਿੱਥੇ ਆਉਂਦੀਆਂ, ਜਿਵੇਂ ਗੋਡੇ ਦੁਖਦੇ ਨੇ ਹੋਰ, ਉਹਨਾਂ 'ਚ ਹੀ ਪਾਏ ਜਾਂਦੇ ਆ ਜੀ।
ਹੂੰ ਹੂੰ ਹੂੰ
ਇਹ ਹੈਗਾ ਜੀ ਪਨੀਰ ਡੋਡੀ।
ਆਹ ਦੇਖੋ ਜੀ ਪਨੀਰ ਡੋਡੀ।
ਆ ਮੁੱਠੀ, ਹਾਂ ਮੈਂ ਮੁੱਠੀ ਪਾ ਹੋਰ। ਆਹ ਹੁੰਦੀ ਹੈ ਜੀ ਪਨੀਰ ਡੋਡੀ।
ਆਹ ਦੇਖੋ ਜੀ ਪਨੀਰ ਡੋਡੀ ਵੈਦ ਜੀ ਦਿਖਾ ਰਹੇ ਨੇ ਤੁਹਾਨੂੰ।
ਹਾਂਜੀ, ਇਹ ਹੁੰਦੀ ਹੈ ਜਿਹੜੀ ਇਹ ਪੂਜਾ 'ਚ ਵੀ ਕੰਮ ਆਉਂਦੀ ਹੈ, ਇਹ ਸ਼ੂਗਰ 'ਚ ਵੀ ਕੰਮ ਆਉਂਦੀ ਹੈ, ਇਹ ਲੀਵਰ ਵਾਲੀਆਂ ਦਵਾਈਆਂ 'ਚ ਵੀ ਪੈ ਜਾਂਦੀ ਹੈ।
ਹੂੰ ਹੂੰ ਹੂੰ
ਇਹ ਤਕਰੀਬਨ ਤਾਕਤ ਵਾਸਤੇ ਪਾਈ ਜਾਂਦੀ ਹੈ, ਬਵਾਸੀਰ 'ਤੇ ਵੀ ਇਹ ਬਹੁਤ ਕੰਮ ਕਰਦੀ ਹੈ।
ਠੀਕ ਹੈ ਜੀ।
ਹਾਂਜੀ।
ਚਲੋ ਅਗਲੀ ਦਿਖਾ ਦਿਓ।
ਇਹ ਹੈਗਾ ਜੀ ਭਖੜਾ।
ਭਖੜੇ ਦਾ ਕੰਡਾ ਜੀ, ਜਿਹਨੂੰ ਲੋਕ ਨਾ ਬੇਕਾਰ ਸਮਝ ਕੇ ਸੱਟ ਦਿੰਦੇ ਆ ਜਾਂ ਪੱਟ ਦਿੰਦੇ ਆ ਖੇਤਾਂ 'ਚੋਂ, ਅਗਲਾ ਕਹਿੰਦਾ ਭਖੜਾ ਵੱਜਦਾ ਪੈਰਾਂ 'ਚ।
ਹਾਂ
ਭਖੜਾ ਦਰਅਸਲ ਆਯੁਰਵੇਦ ਦੀ ਮੇਨ ਜੜੀ ਬੂਟੀਆਂ 'ਚ ਆ।
ਹਾਂਜੀ, ਇਹ ਇਮਿਊਨਿਟੀ ਅਪ ਕਰਦੀ ਹੈ, ਪਿਸ਼ਾਬ ਰੋਗਾਂ 'ਚ ਬਹੁਤ ਵਧੀਆ ਕੰਮ ਕਰਦੀ ਹੈ, ਬਸ ਸ਼ੂਗਰ ਵਾਲਿਆਂ 'ਚ ਵੀ ਇਹ ਪਿਸ਼ਾਬ ਨੂੰ ਕੰਟਰੋਲ ਕਰਦੀ ਹੈ, ਅਤੇ ਹੋਰ ਇਹ ਤਾਕਤ ਵਾਸਤੇ ਢੂਹੀ ਦੁਖਦੀ ਤੋਂ ਹੈ, ਇਹ ਹਰ ਪਾਸੇ ਠੰਡੀ ਦਵਾਈ ਹੈ ਜੀ, ਖੂਨ ਨੂੰ ਸਾਫ਼ ਕਰਦੀ ਹੈ।
ਹੂੰ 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 ਠੀਕ ਹੈ ਜੀ ਵੈਦ ਜੀ।
ਆਹ ਤਾਂ ਦਿਖਾ ਸੀ।
ਹੂੰ ਇਹ ਤਾਂ ਆਮ ਹਲਦੀ ਹੋਈ ਹੈ ਜੀ।
ਇਹ ਹਲਦੀ ਦੀ ਗੱਠੀ ਹੈ ਜੀ, ਆਮ ਹਲਦੀ ਹੈ ਇਹ।
ਇਹ ਹਲਦੀ ਵੀ ਬਹੁਤ ਕੰਮ ਆਉਂਦੀ ਹੈ ਜੀ।
ਇਹ ਜੀ ਐਂਟੀਬਾਇਓਟਿਕ ਹੈ ਸਭ ਤੋਂ ਵਧੀਆ, ਜਿਵੇਂ ਇੱਧਰ ਅੰਗਰੇਜ਼ੀ ਦਵਾਈਆਂ ਦੀ ਐਂਟੀਬਾਇਓਟਿਕ ਹੈ ਨਾ, ਹਲਦੀ ਐਂਟੀਬਾਇਓਟਿਕ ਹੈ, ਹਰੇਕ ਦਵਾਈਆਂ 'ਚ ਹੀ ਪਾਈ ਜਾਂਦੀ ਹੈ।
ਹੂੰ ਜਿਵੇਂ ਸੀਫਾਜਾਈਮ ਅੰਗਰੇਜ਼ੀ 'ਚ ਆ, ਦੇਸੀ 'ਚ ਹਲਦੀ ਆ ਉਹਦੇ ਸਾਹ 'ਚ।
ਹਾਂਜੀ। ਇਹ ਹੈਗਾ ਜੀ ਇਮਲੀ ਦੇ ਬੀਜ, ਜਿਹਨੂੰ ਲੋਕ ਭਿਉਂ ਕੇ ਪੀਣ ਲੱਗ ਕੇ ਕਹਿੰਦੇ ਠੰਡੇ ਹੁੰਦੇ ਆ।
ਇਹ ਕੀ ਕੀ ਕੰਮ ਆਉਂਦੇ ਆ ਜੀ ਇਮਲੀ ਦੇ ਵੀ?
ਇਹ ਜੀ ਹਰ ਪਾਸੇ ਇਹ ਵੀ ਕੰਮ ਦਿੰਦੇ ਆ, ਇਹ ਤਾਕਤ ਦਿੰਦੇ ਆ, ਇਹ ਸਰੀਰ ਵਾਸਤੇ ਵਧੀਆ ਚੀਜ਼ ਹੈ, ਠੰਡੇ ਹੁੰਦੇ ਆ ਨਾਲੇ ਤਾਂ ਇਹ, ਨਾਲੇ ਇਹ ਮਤਲਬ ਤਾਕਤ ਦਿੰਦੇ ਆ।
ਹੂੰ
ਇਹ ਕਈਆਂ ਯੋਗ ਦੇ ਅਨੁਸਾਰ ਹੁੰਦਾ ਜੀ, ਇਹ ਯੋਗ ਦੇ ਅਨੁਸਾਰ ਨਾਲ ਪਾਈ ਜਾਂਦੀਆਂ ਨੇ।
ਇਹ ਇਮਲੀ ਦੇ ਬੀਜ ਆ ਜੀ। ਹਾਂਜੀ।
ਹਾਂਜੀ, ਇਹ ਤਾਕਤ ਵਾਲੀਆਂ ਦਵਾਈਆਂ ਵੀ ਪਾਈ ਜਾਂਦੇ ਆ, ਸ਼ੂਗਰ ਵਾਲੀ ਵੀ ਪਾ ਲੈਂਦੇ ਆ, ਸਾਰੇ ਕੁਛ ਹੀ ਪਾਈ ਜਾਂਦੇ ਜੀ।
ਹੂੰ
ਇਹ ਹੈਗਾ ਜੀ ਮੇਥੀ ਦਾਣਾ।
ਚਲੋ ਇਹ ਤਾਂ ਦੇਸੀ ਗਿਆ ਜੀ ਮੇਥੀ ਦਾਣਾ।
ਬਾਜੀ। ਇਹ ਵੀ ਆਪਾਂ ਸ਼ੂਗਰ ਵਾਲੀ ਦਵਾਈਆਂ 'ਚ ਪਾਈਆਂ ਜਾਂਦੀਆਂ ਨੇ।
ਇਹ ਕੀ ਚੀਜ਼ ਹੈ ਜੀ?
ਇਹ ਹੈਗਾ ਜੀ ਧਨੀਆ,
ਧਨੀਆ ਪਾਊਡਰ ਆ ਜੀ ਇਹ, ਪਾਊਡਰ ਹੀ ਰੈਡੀਮੇਡ ਦੇਤਾ ਜਿਹੜਾ ਆਪਾਂ ਨੂੰ ਜੜੀ ਬੂਟੀਆਂ ਦੀ ਸਪਲਾਈ ਕਰਦਾ ਨਾ।
ਧਨੀਆ ਪਾਊਡਰ ਹੈ ਜੀ ਇਹ। ਹਾਂ, ਉਹ ਪਾਊਡਰ ਦੇ ਤੁਹਾਨੂੰ।
ਵੈਸੇ ਤਾਂ ਅਸੀਂ ਆਪ ਰਗੜਦੇ ਆ। ਇਹ
ਇਹ ਇਹ ਵੀ ਬਹੁਤ ਥਾਈਂ ਕੰਮ ਦਿੰਦਾ, ਇਹ ਠੰਡਾ ਹੁੰਦਾ, ਪਿਸ਼ਾਬ ਨੂੰ ਵੀ ਖੁੱਲ੍ਹ ਕੇ ਲਿਆਉਂਦਾ। ਬਾਕੀ ਇਹ ਇਹਦਾ ਟੇਸਟ ਬਹੁਤ ਵਧੀਆ ਹੁੰਦਾ, ਇਹਦੇ ਵਾਸਤੇ ਕੰਮ ਦਿੰਦਾ ਜੀ। ਆਹ ਹੈਗੀ ਜੀ ਕਾਲੀ ਜੀਰੀ। ਵਾਹ, ਦਿਖਾ ਦੇ ਪੂਰਾ ਇਹਦੇ 'ਚ ਹੈਗਾ।
ਕਾਲੀ ਜੀਰੀ।
ਹਾਂਜੀ, ਇਹ ਬਰੀਕ ਬਰੀਕ ਦਾਣੇ ਹੁੰਦੇ, ਕੌੜੀ ਬਹੁਤ ਹੁੰਦੀ ਹੈ। ਇਹ ਕਾਲੀ ਜੀਰੀ ਜਿਹੜੀ ਬੈ ਨੂੰ ਮਾਰਦੀ ਹੈ।
ਹੂੰ ਹੂੰ
ਦੇਖੋ, ਇਹ ਗੋਡੇ ਦੁਖਦਿਆਂ 'ਚ ਵੀ ਕੰਮ ਦਿੰਦੀ ਹੈ, ਖੂਨ ਸਾਫ਼ ਹੋਣ 'ਚ ਵੀ ਕੰਮ ਦੇ ਦਿੰਦੀ ਹੈ।
ਹੂੰ ਹੂੰ ਆਹ ਦੇਖੋ ਜੀ, ਇਹ ਕਾਲੀ ਜੀਰੀ ਆ।
ਇਹ ਇਹ ਕਾਲੀ ਜੀਰੀ ਹੈ ਜੀ।
ਵੈਦ ਜੀ ਤੋਂ ਸੁਣੋ ਕਾਲੀ ਜੀਰੀ ਦੇ ਬਾਰੇ।
ਇਹ ਸ਼ੂਗਰ 'ਚ ਵੀ ਕੰਮ ਦਿੰਦੀ ਹੈ। ਇਹ ਜਿਹੜੀ ਹਰ ਪਾਸੇ ਇਹ ਵੀ ਕੰਮ ਦਿੰਦੀ ਹੈ, ਜਿੱਧਰ ਜੀ ਕਰੇ ਉੱਧਰ ਹੀ ਪਾਈ ਜਾਂਦੀ ਹੈ ਜੀ।
ਹਾਂ
ਇਹ ਉਹ 'ਚ ਵੀ ਆਪਣੀ ਪੂਜਾ 'ਚ ਵੀ ਪਾਉਂਦੇ ਆ ਜੀ ਇਹਨੂੰ।
ਹੂੰ ਪੂਲਾ ਪੂਜਾ 'ਚ ਵੀ ਪੈਂਦੀ ਹੈ ਜੀ ਕਾਲੀ ਜੀਰੀ।
ਹਾਂ, ਇਹ ਹੈਗਾ ਜੀ ਔਲੇ। ਇਹ ਤਕਰੀਬਨ ਬਹੁਤ ਪਾਸੇ ਵਰਤੇ ਜਾਂਦੇ ਨੇ, ਸੁੱਕੇ ਔਲੇ ਨੇ ਜਿਹੜੇ ਆਮ ਜੋਗ ਦੇ ਹਿਸਾਬ ਨਾਲ ਪਾਈ ਜਾਂਦੇ ਨੇ।
ਹੂੰ
ਵੈਸੇ ਇਹ ਠੰਡੇ ਹੁੰਦੇ ਨੇ, ਕੈਲਸ਼ੀਅਮ ਨਾਲ ਜ਼ਿਆਦਾ ਹੁੰਦਾ, ਆਮ ਵਰਤਿਆ ਜਾਂਦਾ।
ਵਿਟਾਮਿਨ ਸੀ ਦਾ ਵੀ ਮੇਨ ਸੋਰਸ ਆ ਜੀ ਇਹ।
ਮੇਨ ਮਤਲਬ ਸਭ ਤੋਂ ਜ਼ਿਆਦਾ ਇਹਦਾ ਸੀ ਹੁੰਦਾ ਜੀ। ਉਹ ਅਨਾਬ ਵੀ ਦਿਖਾ ਦੇ।
ਵਿਟਾਮਿਨ ਸੀ, ਐਂਟੀ ਏਜਿੰਗ, ਔਲਾ ਖਾਂਦਾ ਰਹੇ ਬੰਦਾ ਛੇਤੀ ਬੁੜਾ ਨਹੀਂ ਹੁੰਦਾ, ਵਾਲ ਨਹੀਂ ਉਹਦੇ ਚਿੱਟੇ ਹੁੰਦੇ।
ਆਹ ਹੈਗੇ ਜੀ ਬੇਰ ਜੇ ਅਨਾਬ ਆ ਇਹ ਜੀ।
ਇਹ ਅਨਾਬ ਆ ਜੀ, ਦੇਖੋ ਸੁਣੋ।
ਹਾਂਜੀ, ਇਹ ਖੂਨ ਸਾਫ਼ ਵਾਸਤੇ ਬਹੁਤ ਚੰਗਾ ਹੈ, ਠੰਡਾ ਹੁੰਦਾ ਹੈ ਅਤੇ ਇਹਦੇ ਨਾਲ ਮਤਲਬ ਇਹ ਵੀ ਹਰ ਦਵਾਈ 'ਚ ਪੈਂਦੇ, ਲੀਵਰ ਵਾਸਤੇ ਬਹੁਤ ਵਧੀਆ ਕੰਮ ਕਰਦਾ ਇਹ।
ਹੂੰ ਹੂੰ ਹੂੰ
ਬਾਕੀ ਕਬਜ਼ ਵਾਸਤੇ ਵੀ ਕੰਮ ਕਰਦਾ ਖੂਨ ਸਾਫ਼ ਦੀ ਅਨਾਬ ਉੱਤਮ ਦਵਾਈ ਹੈ, ਉੱਤਮ ਦਵਾਈ ਹੈ।
ਹੂੰ ਅਨਾਬ ਆ ਜੀ ਇਹ ਅਨਾਬ, ਦੇਖੋ ਇਹਦੇ ਕਿੰਨੇ ਗੁਣ ਆ।
ਬੇਰ ਨੇ ਜੀ ਇਹ ਸੁੱਕੇ ਹੋਏ ਇੱਕ।
ਹੂੰ
ਇਹ ਹੈਗਾ ਜੀ ਮੀਚਕਾ।
ਇਹ ਮੀਚਕਾਂ ਜੀ।
ਹਾਂਜੀ, ਜਿਹਨੂੰ ਕਰੰਚਕਾ ਕਹਿੰਦੇ ਨੇ, ਇਹ ਮੀਚਕਾ ਹੁੰਦਾ ਵੈਸੇ ਆਮ ਭਾਸ਼ਾ 'ਚ ਆਪਣੇ ਮੀਚਕਾ ਕਹਿੰਦੇ ਨੇ।
ਹੂੰ
ਇਹ ਹੈ ਜਿਹੜਾ ਦੇਖੋ ਜੀ, ਇਹ ਕਬਜ਼ ਨੂੰ ਵੀ ਹਟਾਉਂਦਾ, ਲੀਵਰ ਨੂੰ, ਫੈਟੀ ਲੀਵਰ ਵਗੈਰਾ ਦੇ ਦਵਾਈਆਂ 'ਚ ਪੈਂਦਾ, ਸਾਫ਼ ਕਰਦਾ।
ਹੂੰ
ਬਾਕੀ ਇਹ ਮੀਚਕਾ ਹੁੰਦਾ ਜਿਹੜਾ ਬੁਖਾਰ ਨੂੰ ਵੀ ਇਹ ਲਾਉਂਦਾ, ਇਹ ਵੀ ਇੱਕ ਕਿਸਮ ਦਾ ਐਂਟੀਬਾਇਓਟਿਕ ਹੈ, ਬੁਖਾਰ ਤੱਕ ਇਹ ਕੰਮ ਕਰਦਾ।
ਹੂੰ ਕਰਦਾ, ਠੀਕ ਹੈ ਜੀ।
ਚਲੋ, ਇਹ ਹੈ ਜੀ ਉਸਤ ਖਦੂਸ,
ਹੂੰ
ਜਿਹੜੀ ਇਹ ਦਵਾਈ ਹੈ ਉਸਤ ਖਦੂਸ ਹੈ ਇਹਦੇ ਵਿੱਚ ਜੀ।
ਇਹ ਦਿਸ ਗਈ ਜੀ, ਦਿਸ ਗਈ, ਖੁੱਲੀ ਵੈਸੇ ਹੀ ਦਿਸ ਗਈ।
ਹਾਂਜੀ,
ਤਾਂ ਇਹਦਾ ਕੀ ਕੰਮ ਆਉਂਦੀ ਹੈ ਜੀ?
ਇਹ ਆਪਣੇ ਦਿਮਾਗ ਵਾਸਤੇ ਬਹੁਤ ਚੰਗੀ ਚੀਜ਼ ਹੈ ਜੀ, ਦਿਮਾਗ ਵਾਲੀਆਂ ਦਵਾਈਆਂ ਤਾਕਤ ਵਾਸਤੇ ਪੈ ਸਕਦਾ।
ਜਿਵੇਂ ਮਿਰਗੀ ਦਾ ਰੋਗੀ ਆ, ਉਹ ਲੈ ਸਕਦੇ ਇਹਨੂੰ?
ਹਾਂਜੀ, ਉਸਤ ਖਦੂਸ ਲੈ ਸਕਦੇ ਆ।
ਕਿੰਨ ਕਿੰਨੀ ਕੁਆਂਟੀਟੀ ਚ ਲੈ ਸਕਦੇ ਆ?
ਇਹ ਇਹਦੇ ਨਾਲ ਹੋਰ ਲੱਗਣਗੇ ਨਾ, ਜੋਗ ਬਿਨਾਂ ਨਹੀਂ ਕੋਈ ਗੱਲ ਕੰਮ।
ਤੁਸੀਂ ਨਾ ਇੱਕ ਦਿਨ ਮਿਰਗੀ ਵਾਲੇ ਰੋਗੀਆਂ ਵਾਸਤੇ ਦਵਾਈਆਂ ਦਾ ਯੋਗ ਬਣਾ ਕੇ ਦੱਸ ਦਿਓ ਤਾਂ ਕਿ ਅਗਲੇ ਘਰੇ ਖਾਣ ਤੇ ਉਹਨਾਂ ਨੂੰ ਤੰਦਰੁਸਤੀ ਮਿਲੇ।
ਠੀਕ ਹੈ ਜੀ, ਉਹ ਦੱਸ ਦਿਆਂਗੇ।
ਪੂਰਾ ਨੁਸਖਾ ਬਣਾ ਕੇ ਦੇ ਦਿਓ।
ਠੀਕ ਹੈ ਜੀ, ਉਹ ਦੱਸ ਦਿਆਂਗੇ। ਅਨਾਬ ਨਾ, ਅਨਾਬ ਵੀ ਪੈ ਸਕਦਾ ਇਹਦੇ 'ਚ, ਉਸ ਖਦੂਸ ਪੈ ਸਕਦਾ ਆਪਣਾ, ਉਸ
ਚਲੋ ਉਹ ਬਾਅਦ ਚ, ਹੁਣ ਜੜੀ ਬੂਟੀਆਂ ਦਿਖਾ ਦਿਓ, ਬਾਅਦ ਚ ਨੁਸਖਾ ਹੀ ਦੱਸਿਓ ਪੂਰਾ ਤਾਂ ਕਿ ਅਗਲੇ ਦੇ ਸਮਝ ਆ ਜੇ।
ਪੂਰਾ ਦੱਸ ਦਿਆਂਗੇ। ਆਹ ਹੈ ਜੀ ਮਕੋ।
ਆ ਕਮੋ ਵੀ ਕਹਿ ਦਿੰਦੇ ਆ ਇਹਨੂੰ, ਛੋਟੇ ਹੁੰਦੇ ਜਵਾਕ ਖਾਂਦੇ ਆ, ਇਹ ਉਹੀ ਕਾਲੀ ਚ ਲਾਲ ਮਕੋ ਆ।
ਹਾਂ, ਇਹ ਇਹ ਲੀਵਰ ਨੂੰ ਸਾਫ਼ ਕਰਦੇ, ਬਹੁਤ ਵਧੀਆ ਹੁੰਦੀ ਹੈ, ਠੰਡੀ ਹੁੰਦੀ ਹੈ।
ਠੰਡੀ ਹੁੰਦੀ ਹੈ, ਠੀਕ ਹੈ ਜੀ।
ਇਹ ਇਹ ਹੈ ਜੀ ਕਾਸਣੀ, ਇਹ ਬਹੁਤ ਵਧੀਆ ਚੀਜ਼ ਹੈ ਕਾਸਣੀ, ਜਿਹੜੀ ਆਪਣੇ ਬਰਸੀਨਾਂ ਦੇ ਵਿੱਚ ਹੁੰਦੀ ਉਹਦਾ ਬੀ ਹੈ।
ਕਾਸਨੀ ਦੇ ਵੀ, ਜਿਹਨੂੰ ਵੈਸੇ ਹੀ ਬੇਕਦਰ ਕਰਕੇ ਸੱਟ ਦਿੰਦੇ ਆਪਾਂ।
ਹਾਂਜੀ, ਇਹ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ ਜੀ, ਇਹ ਬਹੁਤ ਹੀ ਜ਼ਿਆਦਾ ਠੰਡੀ ਚੀਜ਼ ਹੈ, ਲੀਵਰ ਦੀ ਗਰਮੀ ਹੋਰ ਸਾਰੇ ਕੁਛ ਨੂੰ ਕੰਮ ਕਰਦੀ ਹੈ। ਇਹ ਜਮੈਣਾਂ ਨੇ ਚਾਰੇ ਜੀ, ਬੱਲ ਜਮੈਣ, ਦੇਸੀ ਜਮੈਣ ਅਤੇ ਸਾਰੀਆਂ ਚਾਰੇ ਕਿਸਮ ਦੀਆਂ ਜਮੈਣਾਂ ਨੇ।
ਹੂੰ ਇਹ ਬੜੀ ਜ਼ਬਰਦਸਤ ਇਹ ਜਵੈਣ ਦੇ ਕੰਮ ਆ ਜੀ।
ਖੁਰਾਸ਼ਾਨੀ। ਹਾਂਜੀ, ਇਹ ਵੀ ਐਂਟੀਬਾਇਓਟਿਕ ਵੀ ਨੇ, ਸਾਰਾ ਕੁਛ ਹੀ ਕਰਦੀਆਂ ਨੇ।
ਇਹ ਦੇਖੋ, ਇਹ ਸਾਰੀਆਂ ਚੀਜ਼ਾਂ ਰਸੋਈ ਵਾਲੀਆਂ ਨੇ, ਆਪਾਂ ਨੂੰ ਇਹ ਤੰਦਰੁਸਤ ਕਰਨੀ, ਅਸਲ 'ਚ ਫੂਡ ਸਪਲੀਮੈਂਟ ਹੀ ਹੁੰਦੇ ਆ।
ਹਾਂਜੀ, ਇਹ ਨਾਗਰ ਮੋਥਾ ਜੀ,
ਆਹ ਨਾਗਰ ਮੋਥਾ ਜੀ, ਇਹ ਕੀ ਫਾਇਦਾ ਰਹਿੰਦਾ ਜੀ ਇਹਦਾ?
ਇਹ ਤਾਂ ਜੀ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ, ਹਰੇਕ ਚੀਜ਼ 'ਚ ਹੀ ਪੈ ਜਾਂਦਾ ਇਹ।
ਹੂੰ
ਦੇਖੋ ਲਾ ਮਤਲਬ ਆਪਣਾ ਜਿਹੜਾ ਪਾਠ ਪੂਜਾ ਕਰਦੇ ਆ ਉਹਦੀ ਸਮੱਗਰੀ 'ਚ ਵੀ ਇਹ ਪੈਣਾ,
ਹੂੰ
ਧੂਫ 'ਚ ਵੀ ਪੈਂਦਾ।
ਹੂੰ
ਬਾਕੀ ਇਹ ਜਿਵੇਂ ਆਪਣੀ ਲੀਵਰ ਵਾਲਿਆਂ ਦਵਾਈਆਂ 'ਚ ਪੈਂਦਾ, ਗੋਡਿਆਂ ਵਾਲੀ 'ਚ ਪੈਂਦਾ, ਨਾਗਰ ਮੋਥਾ ਢੂਹੀ ਵਾਲੀ 'ਚ ਪੈਂਦਾ, ਕਿਸੇ ਨੂੰ ਧਾਂਤ ਹੋਊਗੀ ਉਹਦੇ 'ਚ ਪੈ ਜਾਂਦਾ, ਗੋਡੇ ਦੁਖਦੇ ਵਾਲੀ 'ਚ ਪੈਂਦਾ, ਇਹ ਤਾਂ ਸਾਰੇ ਪਾਸੇ ਕੰਮ ਦਿੰਦਾ ਜੀ।
ਹੂੰ ਠੀਕ ਹੈ ਜੀ।
ਲੈ ਬਈ,
ਲੈ ਵੀ ਨਿੱਕੂ, ਅਗਲੀ ਦਿਖਾ ਬਈ, ਇਹ ਵੀ ਦਿਖਾ ਇਹ।
ਇਹ ਤਾਂ ਕੌਡੀਆਂ ਨੇ ਜੀ, ਇਹ ਤਾਂ ਭਸਮ ਬਣਾਉਣ ਖਾਤਰ ਲਿਆਂਦੀਆਂ ਨੇ, ਕਪਰਦਕਾ ਕਹਿੰਦੇ ਇਹਨੂੰ।
ਹਾਂ, ਇਹ ਕੌਡੀਆਂ ਜੀ, ਇਹਦੀ ਭਸਮ ਬਣਾ ਕੇ ਪੈਸਟੀ ਵਗੈਰਾ ਬਣਾਉਣਗੇ ਵੈਦ ਜੀ ਇਹਦਾ।
ਹਾਂਜੀ, ਇਹ ਸੰਖ ਨਾਭ ਆ ਜੀ, ਇਹਦੀ ਵੀ ਪਿਸ਼ਟੀ ਬਣਾਉਣੀ ਹੈ ਜੀ।
ਆਹ ਦੇਖੋ ਸੰਖ ਨਾਭ ਆ।
ਸੰਖ ਦਾ ਮਤਲਬ ਆਲਾ ਦੁਆਲਾ ਕੱਟ ਕੇ ਵਿਚਾਲਾ ਜਿਹੜਾ ਨਾਭੀ ਹੁੰਦੀ ਹੈ, ਹਾਰਡ ਥਾਂ ਹੁੰਦਾ, ਉਹ ਆ ਇਹ।
ਅੱਛਾ, ਸੰਖ ਦਾ ਮਤਲਬ ਮੇਨ ਆ, ਬੋਨ ਮੈਰੋ ਆ।
ਸੰਖ ਦਾ ਸਾਈਡਾਂ ਤੋਂ ਲਾਹਿਆ ਹੁੰਦਾ ਜੀ। ਹਾਂਜੀ, ਇਹ ਹੈ ਜੀ ਬਿਲਗੁੱਦ ਜਿਹੜੀ।
ਇਹ ਜਿਹੜਾ ਆਪਣੇ ਬਿੱਲ ਖੜਾ ਹੁੰਦਾ ਪਿੰਡਾਂ 'ਚ, ਉਹ ਆ ਇਹ, ਉਹਦੀ ਗੁੱਦ ਆ।
ਹਾਂਜੀ, ਇਹ ਬਹੁਤ ਠੰਡਾ ਹੁੰਦਾ, ਇਹ ਆਪਣੇ ਹਰ ਪਾਸੇ ਇਹ ਵੀ ਵਧੀਆ ਕੰਮ ਕਰਦਾ, ਪੇਟ ਰੋਗਾਂ ਦੇ ਬਹੁਤ ਵਧੀਆ, ਹਾਜ਼ਮ ਵਾਸਤੇ ਠੀਕ ਹੈ, ਲੈਟਰੀਨਾਂ ਲੱਗਦੀਆਂ ਉਹਦੇ ਵਾਸਤੇ ਵੀ ਠੀਕ ਹੈ।
ਹੂੰ ਹੂੰ ਹੂੰ
ਇਹ ਯੋਗ ਦੇ ਅਨੁਸਾਰ ਚੱਲਦਾ ਜੀ।
ਹੂੰ
ਇਹ ਸੱਜੀ ਖਾਰ ਹੈ ਜੀ।
ਠੀਕ ਆ ਜੀ, ਇਹ ਸੱਜੀ ਖਾਰ ਆ ਜੀ, ਦੇਖ ਲਓ।
ਹਾਂਜੀ, ਇਹ ਵੀ ਬਸ ਪਿਸ਼ਾਬ ਰੋਗਾਂ 'ਚ ਕੰਮ ਦਿੰਦਾ।
ਕਦੇ ਪੰਸਾਰੀ ਦੇ ਲੈਣ ਜਾਓ ਤਾਂ ਵੀਡੀਓ ਦੇਖ ਕੇ ਲੈ ਕੇ ਮਿਲਾ ਕੇ ਲਓ, ਧੋਖੇ ਤੋਂ ਬਚੋ, ਕਿਉਂਕਿ ਪੰਸਾਰੀ ਵਾਲੇ ਕਈ ਵਾਰੀ।
ਹਾਂਜੀ, ਇਹ ਜੌਂ ਖਾਰ ਹੈ ਜੀ, ਇਹ ਵੀ ਠੰਡਾ ਹੁੰਦਾ, ਪਿਸ਼ਾਬ ਖੁੱਲ੍ਹ ਕੇ ਲਿਆਉਂਦਾ ਜੀ।
ਇਹ ਜੌਂ ਖਾਰ ਆ ਜੀ, ਜੌਂ ਖਾਰ, ਕਲਮੀ ਸ਼ੋਰਾ, ਇਹ ਖੁੱਲ੍ਹ ਕੇ ਲਿਆਉਂਦੇ ਆ ਪਿਸ਼ਾਬ। ਹੋਰ ਕਿਹੜੀ ਚੀਜ਼ ਹੈ ਤੀਜੀ?
ਹਾਂਜੀ, ਇਹ ਸੇਂਧਾ ਨਮਕ ਆ ਜੀ,
ਇਹ ਸਿੰਧਾ ਨਮਕ, ਜੌਂ ਖਾਰ, ਕਲਮੀ ਸ਼ੋਰਾ, ਹੋਰ ਕਿਹੜੀ ਚੀਜ਼ ਹੈ ਜੀ?
ਦੇਸੀ ਨੂੰ। ਇਹ ਆ ਕਲਮੀ ਸ਼ੋਰਾ ਜੀ।
ਇਹ ਕਲਮੀ ਸ਼ੋਰਾ, ਹੋਰ ਕਿਹੜੀ ਚੀਜ਼ ਪੈਂਦੀ ਹੈ ਇਹਨਾਂ ਨਾਲ?
ਇਹਨਾਂ ਨਾਲ ਤਾਂ ਧਨੀਆ, ਜੀਰਾ, ਹੋਰ ਕਈ ਚੀਜ਼ਾਂ ਪੈ ਜਾਂਦੀਆਂ ਨੇ ਕੁੱਟ ਕੇ।
ਹਾਂ, ਧਨੀਆ ਪੈ ਜੇ ਜੀ, ਪਿਸ਼ਾਬ ਖੁੱਲ੍ਹ ਕੇ ਆਉਂਦਾ। ਜੌਂ ਖਾਰ, ਕਲਮੀ ਸ਼ੋਰਾ ਤੇ ਧਨੀਆ।
ਆਹ ਜੀ ਸੌਂਫ,
ਇਹ ਸੌਂਫ ਆ ਜੀ, ਇਹ ਤਾਂ ਪਤਾ ਹੀ।
ਇਹ ਸਭ ਤੋਂ ਵਧੀਆ ਪਾਚਕ ਹੈ ਆਪਣੀ ਸਰੀਰ ਨੂੰ, ਜਿਹੜੀ ਕਬਜ਼ ਤੋਂ ਵੀ ਠੀਕ ਹੈ, ਹਰੇਕ ਪਾਸੇ ਨੂੰ ਕੰਮ ਕਰਦੀ ਹੈ।
ਠੀਕ ਹੈ ਜੀ, ਬਸ।
ਬਸ ਜੀ,
ਚਲੋ ਧੰਨਵਾਦ ਵੈਦ ਜੀ। ਜਿਹਨੇ ਵੈਦ ਜੀ ਤੋਂ ਕੋਈ ਨੁਸਖਾ ਸਿੱਖਣਾ ਜਾਂ ਕਿਸੇ ਚੀਜ਼ ਬਾਰੇ ਜਾਣਕਾਰੀ ਲੈਣੀ ਆ, ਤਾਂ ਉਹ ਵੈਦ ਜੀ ਕੋਲੇ ਆ ਕੇ ਹੱਥੀਂ ਸਾਰਾ ਕੁਝ ਕਰਕੇ, ਜਿਵੇਂ ਕਹਿ ਦਿੰਦੇ ਆ ਉਹ ਡੋਲੂ ਜਾਂ ਡੋਲਾ ਯੰਤਰ, ਹੋਰ ਚੀਜ਼ਾਂ ਤੁਹਾਨੂੰ ਦੱਸ ਦੇਣਗੇ ਜੀ।
ਆ ਲੈ। ਹਾਂ।